ਕੀ ਤੁਸੀਂ ਕਦੇ ਉਸ ਏਅਰਲਾਈਨ ਬਾਰੇ ਸੋਚਿਆ ਹੈ ਜਿਸ ਨੇ ਵਪਾਰਕ ਉਡਾਨ ਨੂੰ ਸੰਭਵ ਬਣਾਇਆ? ਇੱਕ ਅਜਿਹਾ ਜਹਾਜ਼ ਜਿਸ ਵਿੱਚ ਯਾਤਰੀ ਸ਼ਾਂਤੀ ਨਾਲ ਗੱਲ ਕਰ ਸਕਣ, ਜਿਸ ਵਿੱਚ ਵਾਈਬ੍ਰੇਸ਼ਨ ਨਾ ਹੋਵੇ ਅਤੇ ਜੋ ਮੌਸਮ ਤੋਂ ਉੱਪਰ ਉੱਡ ਸਕੇ। ਉੱਨੀ ਸੌ ਚਾਲੀ ਦੇ ਦਹਾਕੇ ਵਿੱਚ ਇਹ ਕਿਸੇ ਜਾਦੂ ਤੋਂ ਘੱਟ ਕਿਵੇਂ ਸੀ? ਕਿਉਂ ਦੁਨੀਆ ਦਾ ਸਭ ਤੋਂ ਐਡਵਾਂਸਡ ਅਤੇ ਸੁਰੱਖਿਅਤ ਮੰਨਿਆ ਜਾਣ ਵਾਲਾ ਜਹਾਜ਼ ਅਚਾਨਕ ਸਾਫ਼ ਮੌਸਮ ਵਿੱਚ ਸਾਫ਼ ਆਸਮਾਨ ਵਿੱਚ ਬਿਨਾਂ ਕਿਸੇ ਚੇਤਾਵਨੀ ਦੇ ਟੁਕੜੇ-ਟੁਕੜੇ ਹੋ ਰਿਹਾ ਸੀ? ਕਿਉਂ ਇੱਕ ਪੂਰੇ ਜਹਾਜ਼ ਨੂੰ ਪਾਣੀ ਦੀ ਟੈਂਕੀ ਵਿੱਚ ਡੁਬੋਇਆ ਗਿਆ ਅਤੇ ਇਸ ਨੇ ਉਸ ਰਾਜ਼ ਨੂੰ ਕਿਵੇਂ ਖੋਲ੍ਹਿਆ ਜਿਸ ਨੂੰ ਕੋਈ ਨਹੀਂ ਸੀ ਸਮਝ ਸਕਿਆ? ਕੀ ਤੁਸੀਂ ਜਾਣਦੇ ਹੋ ਇੱਕ ਅਸਫਲ ਜਹਾਜ਼ ਬਾਰੇ ਜਿਸ ਨੇ ਦੁਨੀਆ ਭਰ ਵਿੱਚ ਹਵਾਈ ਯਾਤਰਾ ਨੂੰ ਹਮੇਸ਼ਾ ਲਈ ਸੁਰੱਖਿਅਤ ਬਣਾ ਦਿੱਤਾ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਮੈਂ ਹਾਂ ਮਨਪ੍ਰੀਤ। ਅੱਜ ਅਸੀਂ ਇੱਕ ਇਹੋ ਜਿਹੇ ਜਹਾਜ਼ ਦੀ ਕਹਾਣੀ ਸੁਣਨ ਜਾ ਰਹੇ ਹਾਂ ਜਿਸ ਨੇ ਦੁਨੀਆ ਨੂੰ ਜੈਟ ਯੁੱਗ ਯਾਨੀ ਕਿ ਜੈਟ ਏਜ ਵਿੱਚ ਦਾਖਲ ਕਰਵਾਇਆ। ਇੱਕ ਇਹੋ ਜਿਹਾ ਜਹਾਜ਼ ਜੋ ਸਪੀਡ, ਸਟਾਈਲ ਅਤੇ ਆਰਾਮ ਦਾ ਪ੍ਰਤੀਕ ਸੀ। ਕੀ ਤੁਸੀਂ ਕਦੇ ਇਹੋ ਜਿਹੀ ਏਅਰਲਾਈਨ ਬਾਰੇ ਸੁਣਿਆ ਹੈ ਜਿਸ ਨੇ ਵਪਾਰਕ ਉਡਾਨ ਨੂੰ ਸੰਭਵ ਬਣਾਇਆ ਹੋਵੇ? ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਬ੍ਰਿਟਿਸ਼ de Havilland Comet ਦੀ, ਦੁਨੀਆ ਦੇ ਪਹਿਲੇ ਵਪਾਰਕ ਜੈਟ ਏਅਰਲਾਈਨ ਦੀ, ਜਿਸ ਨੇ ਉੱਨੀ ਸੌ ਉਣੰਜਾ ਵਿੱਚ ਯੂਨਾਈਟਿਡ ਕਿੰਗਡਮ ਦੀ ਪਹਿਲੀ ਉਡਾਨ ਭਰੀ ਸੀ। ਇਸ ਨੂੰ de Havilland company ਦੇ ਹੈਟਫੀਲਡ, ਹਾਰਟਫੋਰਡਸ਼ਾਇਰ ਵਿੱਚ ਬਣਾਇਆ ਗਿਆ ਸੀ। ਇਹ ਜਹਾਜ਼ ਇੰਨਾ ਕ੍ਰਾਂਤੀਕਾਰੀ ਸੀ ਕਿ ਇਸ ਨੇ ਹਵਾਈ ਯਾਤਰਾ ਦੀ ਪਰਿਭਾਸ਼ਾ ਹੀ ਬਦਲ ਦਿੱਤੀ। ਪਰ ਫਿਰ ਇਹੋ ਜਿਹਾ ਕੀ ਹੋਇਆ ਕਿ ਇਹ ਚਮਤਕਾਰੀ ਜਹਾਜ਼ ਅਚਾਨਕ ਆਸਮਾਨ ਵਿੱਚ ਹੀ ਟੁਕੜੇ-ਟੁਕੜੇ ਹੋਣ ਲੱਗ ਗਿਆ? ਇੱਕ ਤੋਂ ਬਾਅਦ ਇੱਕ ਹਾਦਸੇ, ਸੈਂਕੜੇ ਮੌਤਾਂ ਅਤੇ ਇੱਕ ਇਹੋ ਜਿਹਾ ਰਹੱਸ ਜਿਸ ਨੇ ਦੁਨੀਆ ਭਰ ਦੇ ਇੰਜੀਨੀਅਰਸ ਨੂੰ ਹਿਲਾ ਕੇ ਰੱਖ ਦਿੱਤਾ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕੋਮੇਟ ਦੇ ਸ਼ਾਨਦਾਰ ਉਭਾਰ, ਉਸ ਦੇ ਭਿਆਨਕ ਪਤਨ ਅਤੇ ਉਸ ਤਰਾਸਦੀ ਤੋਂ ਮਿਲੇ ਸਬਕ ਦੀ ਪੂਰੀ ਕਹਾਣੀ ਜਾਣਾਂਗੇ ਜਿਸ ਨੇ ਆਧੁਨਿਕ ਹਵਾਬਾਜ਼ੀ ਨੂੰ ਸੁਰੱਖਿਅਤ ਬਣਾਇਆ। ਅਤੇ ਅਸੀਂ ਇਹ ਵੀ ਜਾਣਾਂਗੇ ਕਿ ਭਾਵੇਂ ਕੋਮਿਕ ਹੁਣ ਨਹੀਂ ਉੱਡਦਾ, ਪਰ ਇਸ ਦਾ ਇੱਕ ਰੂਪ Hawker Siddeley Nimrod ਹਜੇ ਵੀ ਬ੍ਰਿਟਿਸ਼ ਰਾਇਲ ਏਅਰ ਫੋਰਸ ਨਾਲ ਕਿਵੇਂ ਸੇਵਾ ਕਰ ਰਿਹਾ ਹੈ। ਇਸ ਕਹਾਣੀ ਨੂੰ ਸਮਝਣ ਲਈ ਸਾਨੂੰ ਉੱਨੀ ਸੌ ਚਾਲੀ ਦੇ ਦਹਾਕੇ ਦੇ ਅੰਤ ਵਿੱਚ ਜਾਣਾ ਪਵੇਗਾ। ਦੂਜਾ ਵਿਸ਼ਵ ਯੁੱਧ ਹੁਣੇ-ਹੁਣੇ ਖਤਮ ਹੋਇਆ ਹੀ ਸੀ ਅਤੇ ਬ੍ਰਿਟਿਸ਼ ਬ੍ਰਿਟੇਨ ਦੁਨੀਆ ਨੂੰ ਆਪਣੀ ਤਕਨੀਕੀ ਤਾਕਤ ਦਿਖਾਉਣਾ ਚਾਹੁੰਦਾ ਸੀ। ਉਸ ਸਮੇਂ ਹਵਾਈ ਯਾਤਰਾ ਇੱਕ ਬਹੁਤ ਹੀ ਥਕਾਊ ਅਤੇ ਅਸੁਵਿਧਾਜਨਕ ਅਨੁਭਵ ਸੀ। ਜਹਾਜ਼ ਪਿਸਟਨ ਇੰਜਨਸ ਐਂਡ ਪ੍ਰੋਪੈਲਰਸ ਨਾਲ ਚੱਲਦੇ ਸੀ, ਜੋ ਬਹੁਤ ਸ਼ੋਰ ਕਰਦੇ ਸੀ ਅਤੇ ਵਾਈਬ੍ਰੇਸ਼ਨ ਵੀ ਪੈਦਾ ਕਰਦੇ ਸਨ। ਉਹ ਘੱਟ ਉਚਾਈ ਤੇ ਉੱਡਦੇ ਸਨ, ਜਿਸ ਕਾਰਨ ਉਹਨਾਂ ਨੂੰ ਖਰਾਬ ਮੌਸਮ ਅਤੇ ਹਵਾ ਦੇ ਝੱਖੜਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਲੰਬੇ ਸਫ਼ਰ ਵਿੱਚ ਯਾਤਰੀਆਂ ਨੂੰ ਅਕਸਰ ਉਲਟੀਆਂ ਆਉਂਦੀਆਂ ਸਨ। ਪਰ de Havilland company ਦੇ ਸੰਸਥਾਪਕ ਸਰ ਜੈਫਰੀ ਡੀ ਹਾਵੀਲੈਂਡ ਇੱਕ ਸੁਪਨਾ ਦੇਖ ਰਹੇ ਸੀ। ਉਹਨਾਂ ਨੇ ਯੁੱਧ ਦੌਰਾਨ ਜੈਟ ਇੰਜਨਾਂ ਦੀ ਤਾਕਤ ਦੇਖੀ ਸੀ ਅਤੇ ਉਹ ਇਸ ਟੈਕਨੋਲੋਜੀ ਨੂੰ ਵਪਾਰਕ ਹਵਾਬਾਜ਼ੀ ਵਿੱਚ ਲਿਆਉਣਾ ਚਾਹੁੰਦੇ ਸੀ। ਇੱਕ ਇਹੋ ਜਿਹਾ ਜਹਾਜ਼ ਜਿਸ ਵਿੱਚ ਯਾਤਰੀ ਸ਼ਾਂਤੀ ਨਾਲ ਗੱਲ ਕਰ ਸਕਣ, ਜਿਸ ਵਿੱਚ ਵਾਈਬ੍ਰੇਸ਼ਨ ਨਾ ਹੋਵੇ ਅਤੇ ਜੋ ਮੌਸਮ ਤੋਂ ਉੱਪਰ ਉੱਡ ਸਕੇ। ਉੱਨੀ ਸੌ ਚਾਲੀ ਦੇ ਦਹਾਕੇ ਵਿੱਚ ਇਹ ਕਿਸੇ ਜਾਦੂ ਤੋਂ ਘੱਟ ਕਿਵੇਂ ਹੋ ਸਕਦਾ ਸੀ?
Comet ਨੇ ਜਾਦੂ ਨੂੰ ਹਕੀਕਤ ਵਿੱਚ ਬਦਲ ਦਿੱਤਾ। De Havilland Comet ਦਾ ਨਾਮ ਉਸ ਕੰਪਨੀ ਦੇ ਨਾਮ ਤੋਂ ਪਿਆ ਸੀ ਜਿਸ ਨੇ ਇਸ ਜਹਾਜ਼ ਨੂੰ ਬਣਾਇਆ ਸੀ, de Havilland aircraft company. ਇਸ ਕੰਪਨੀ ਦੀ ਸੰਸਥਾਪਨਾ ਉੱਨੀ ਸੌ ਵੀਹ ਵਿੱਚ ਜੈਫਰੀ de Havilland ਨੇ ਕੀਤੀ ਸੀ। Comet ਦਾ ਮਤਲਬ ਸੀ ਧੂਮਕੇਤੂ, ਜੋ ਕਿ ਆਕਾਸ਼ ਵਿੱਚ ਬਹੁਤ ਤੇਜ਼ੀ ਨਾਲ ਚੱਲਣ ਵਾਲੀ ਇੱਕ ਵਸਤੂ ਹੈ। ਇਸ ਜਹਾਜ਼ ਨੂੰ ਇਹ ਨਾਮ ਇਸ ਲਈ ਦਿੱਤਾ ਗਿਆ ਸੀ ਕਿ ਇਹ ਉਸ ਸਮੇਂ ਦਾ ਸਭ ਤੋਂ ਤੇਜ਼ ਯਾਤਰੀ ਜੈਟ ਸੀ, ਜਿਸ ਨੇ ਹਵਾਈ ਯਾਤਰਾ ਦੀ ਦੁਨੀਆ ਵਿੱਚ ਇੱਕ ਕ੍ਰਾਂਤੀ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਇਸ ਤਰ੍ਹਾਂ de Havilland Comet ਦਾ ਨਾਮ ਇਸ ਕੰਪਨੀ ਅਤੇ ਇਸ ਦੀ ਇਹੋ ਜਿਹੀ ਗਤੀ ਹੋਣ ਦੇ ਕਾਰਨ ਪਿਆ ਸੀ। ਇਹ ਪੰਜ ਸੌ ਮੀਲ ਪ੍ਰਤੀ ਘੰਟਾ, ਅਠਾਰਾਂ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਉੱਡ ਸਕਦਾ ਸੀ, ਜੋ ਉਸ ਸਮੇਂ ਦੇ ਪ੍ਰੋਪੈਲਰਸ ਜਹਾਜ਼ਾਂ ਦੀ ਸਪੀਡ ਨਾਲੋਂ ਲਗਭਗ ਦੁੱਗਣੀ ਸੀ। ਇਹ ਪੈਂਤੀ ਹਜ਼ਾਰ ਤੋਂ ਚਾਲੀ ਹਜ਼ਾਰ ਫੁੱਟ ਦੀ ਉਚਾਈ ਤੇ ਉੱਡਦਾ ਸੀ, ਜਿੱਥੇ ਹਵਾ ਸ਼ਾਂਤ ਹੁੰਦੀ ਸੀ। ਇਸ ਲਈ ਯਾਤਰੀ ਬਹੁਤ ਹੀ ਸੁਖਾਵੀਂ ਯਾਤਰਾ ਕਰ ਸਕਦੇ ਸੀ। ਇਸ ਦੇ ਚਾਰ ਸ਼ਕਤੀਸ਼ਾਲੀ ਟਰਬੋਜੈਟ ਇੰਜਨਸ ਬਹੁਤ ਸ਼ਾਂਤ ਸਨ ਅਤੇ ਖੰਭਾਂ ਦੇ ਅੰਦਰ ਵੀ ਬਹੁਤ ਖੂਬਸੂਰਤੀ ਨਾਲ ਫਿੱਟ ਕੀਤੇ ਗਏ ਸੀ, ਜਿਸ ਕਾਰਨ ਜਹਾਜ਼ ਨੂੰ ਇੱਕ ਬਹੁਤ ਹੀ ਸਲੀਕ ਅਤੇ ਭਵਿੱਖਮੁਖੀ, ਯਾਨੀ ਕਿ ਫਿਊਚਰਿਸਟਿਕ ਲੁੱਕ ਮਿਲਦੀ ਸੀ। Comet ਦੀ ਸਭ ਤੋਂ ਵੱਡੀ ਖਾਸੀਅਤ ਇਸ ਦਾ ਪ੍ਰੈਸ਼ਰਾਈਜ਼ਡ ਕੈਬਨ ਸੀ। ਇਸ ਦਾ ਮਤਲਬ ਸੀ ਕਿ ਭਾਵੇਂ ਜਹਾਜ਼ ਬਾਹਰ ਚਾਲੀ ਹਜ਼ਾਰ ਫੁੱਟ ਦੀ ਉਚਾਈ ਤੇ ਸੀ, ਜਿੱਥੇ ਹਵਾ ਬਹੁਤ ਪਤਲੀ ਹੋ ਜਾਂਦੀ ਹੈ, ਕੈਬਿਨ ਦੇ ਅੰਦਰ ਹਵਾ ਦਾ ਦਬਾਅ ਲਗਭਗ ਅੱਠ ਹਜ਼ਾਰ ਫੁੱਟ ਦੀ ਉਚਾਈ ਦੇ ਬਰਾਬਰ ਰੱਖਿਆ ਜਾਂਦਾ ਸੀ। ਇਸ ਨਾਲ ਯਾਤਰੀ ਆਰਾਮ ਨਾਲ ਸਾਹ ਲੈ ਸਕਦੇ ਸੀ। ਜਦੋਂ Comet ਨੇ ਉੱਨੀ ਸੌ ਬਵੰਜਾ ਵਿੱਚ ਲੰਡਨ ਤੋਂ ਜੋਹਾਨਸਬਰਗ ਤੱਕ ਆਪਣੀ ਪਹਿਲੀ ਵਪਾਰਕ ਉਡਾਨ ਭਰੀ, ਤਾਂ ਇਹ ਇੱਕ ਸਨਸਨੀ ਬਣ ਗਿਆ। ਲੋਕ ਇਸ ਨੂੰ ਜੈਟਲਾਈਨਰ ਕਹਿਣ ਲੱਗੇ। ਇਹ ਸਿਰਫ ਇੱਕ ਆਵਾਜਾਈ ਦਾ ਸਾਧਨ ਨਹੀਂ ਸੀ, ਇਹ ਗਲੈਮਰਸ ਤਰੱਕੀ ਅਤੇ ਭਵਿੱਖ ਦਾ ਪ੍ਰਤੀਕ ਸੀ। ਬ੍ਰਿਟੇਨ ਨੇ ਅਮਰੀਕਾ ਅਤੇ ਬਾਕੀ ਦੁਨੀਆ ਨੂੰ ਪਛਾੜ ਦਿੱਤਾ ਸੀ ਅਤੇ ਲੱਗ ਰਿਹਾ ਸੀ ਕਿ Comet ਦਾ ਰਾਜ ਹਮੇਸ਼ਾ ਰਹੇਗਾ। Comet ਦੀ ਸ਼ੁਰੂਆਤੀ ਸਫਲਤਾ ਬੇਮਿਸਾਲ ਸੀ। ਏਅਰਲਾਈਨਸ ਇਸ ਨੂੰ ਖਰੀਦਣ ਲਈ ਲਾਈਨਸ ਵਿੱਚ ਲੱਗੀਆਂ ਸੀ। ਯਾਤਰੀ ਇਸ ਵਿੱਚ ਸਫ਼ਰ ਕਰਨ ਲਈ ਵਾਧੂ ਪੈਸੇ ਦੇਣ ਨੂੰ ਵੀ ਤਿਆਰ ਸੀ। Queen Elizabeth and Queen Mothers, ਯਾਨੀ ਕਿ ਰਾਜਮਾਤਾ ਵੀ ਇਸ ਵਿੱਚ ਸਫ਼ਰ ਕਰ ਚੁੱਕੇ ਸੀ। ਪਰ ਇਹ ਸ਼ਾਨਦਾਰ ਸੁਪਨਾ ਜਲਦੀ ਹੀ ਇੱਕ ਭਿਆਨਕ ਸੁਪਨੇ ਵਿੱਚ ਬਦਲਣ ਵਾਲਾ ਸੀ। ਮਈ ਉੱਨੀ ਸੌ ਤਰਵੰਜਾ ਵਿੱਚ ਕਲਕੱਤਾ, ਯਾਨੀ ਕਿ ਜਿਹਨੂੰ ਹੁਣ ਕੋਲਕਾਤਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਦੇ ਨੇੜੇ ਇੱਕ ਬੋਮਿਕ Comet ਇੱਕ ਭਿਆਨਕ ਤੂਫਾਨ ਵਿੱਚ ਟੁੱਟ ਗਿਆ, ਜਿਸ ਵਿੱਚ ਤਰਤਾਲੀ ਯਾਨੀ ਕਿ ਤਰਤਾਲੀ ਲੋਕ ਮਾਰੇ ਗਏ। ਸ਼ੁਰੂ ਵਿੱਚ ਇਹ ਹਾਦਸਾ ਇੱਕ ਹਾਦਸਾ ਜਿਹਦਾ ਕਾਰਨ ਖਰਾਬ ਮੌਸਮ ਅਤੇ ਪਾਇਲਟ ਦੁਆਰਾ ਜਹਾਜ਼ ਨੂੰ ਜ਼ਿਆਦਾ ਦਬਾਅ ਦੇਣਾ ਮੰਨਿਆ ਗਿਆ। ਲੋਕਾਂ ਨੇ ਸੋਚਿਆ ਕਿ ਇਹ ਇੱਕ ਵੱਖਰੀ ਘਟਨਾ ਸੀ, ਪਰ ਅਸਲ ਖੌਫ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਅਗਲੇ ਸਾਲ ਦੇ ਦੋ ਹੋਰ ਹਾਦਸੇ ਹੋਏ ਅਤੇ ਇਹ ਹਾਦਸੇ ਬਿਲਕੁਲ ਸਾਫ਼ ਮੌਸਮ ਵਿੱਚ ਹੋਏ। ਦਸ ਜਨਵਰੀ ਉੱਨੀ ਸੌ ਚੁਰੰਜਾ ਨੂੰ ਬੋਮਿਕ ਦੀ ਫਲਾਈਟ ਸੱਤ ਅੱਠ ਇੱਕ, ਇੱਕ Comet ਜਹਾਜ਼, ਰੋਮ ਤੋਂ ਉਡਾਨ ਭਰਨ ਤੋਂ ਥੋੜ੍ਹੀ ਦੇਰ ਬਾਅਦ ਹੀ ਮੈਡੀਟੇਰੀਅਨ ਸਾਗਰ ਯਾਨੀ ਕਿ ਮੈਡੀਟੇਰੀਅਨ ਸੀ ਵਿੱਚ ਡਿੱਗ ਗਿਆ, ਜਿਸ ਵਿੱਚ ਸਵਾਰ ਸਾਰੇ ਪੈਂਤੀ ਲੋਕ ਮਾਰੇ ਗਏ। ਗਵਾਹਾਂ ਨੇ ਦੱਸਿਆ ਕਿ ਉਹਨਾਂ ਨੇ ਆਸਮਾਨ ਵਿੱਚ ਇੱਕ ਧਮਾਕਾ ਦੇਖਿਆ। ਦੁਨੀਆ ਦਾ ਸਭ ਤੋਂ ਐਡਵਾਂਸਡ ਅਤੇ ਸੁਰੱਖਿਅਤ ਮੰਨਿਆ ਜਾਣ ਵਾਲਾ ਜਹਾਜ਼ ਅਚਾਨਕ ਸਾਫ਼ ਮੌਸਮ ਵਿੱਚ ਬਿਨਾਂ ਕਿਸੇ ਚੇਤਾਵਨੀ ਦੇ ਟੁਕੜੇ-ਟੁਕੜੇ ਕਿਉਂ ਹੋ ਰਿਹਾ ਸੀ? ਇਸ ਹਾਦਸੇ ਨੇ ਦੁਨੀਆ ਭਰ ਵਿੱਚ ਸਨਸਨੀ ਫੈਲਾ ਦਿੱਤੀ। ਬੋਮਿਕ ਨੇ ਆਪਣੇ ਸਾਰੇ ਕੋਮੇਟ ਜਹਾਜ਼ਾਂ ਨੂੰ ਗਰਾਊਂਡ ਕਰ ਦਿੱਤਾ ਅਤੇ ਉਹਨਾਂ ਵਿੱਚ ਸੱਠ ਤੋਂ ਵੱਧ ਬਦਲਾਅ ਕੀਤੇ ਤਾਂ ਜੋ ਉਹਨਾਂ ਨੂੰ ਸੁਰੱਖਿਅਤ ਬਣਾਇਆ ਜਾ ਸਕੇ। ਪਰ ਸਿਰਫ ਕੁਝ ਹੀ ਹਫ਼ਤਿਆਂ ਬਾਅਦ ਅੱਠ ਅਪ੍ਰੈਲ ਉੱਨੀ ਸੌ ਚੁਰੰਜਾ ਨੂੰ ਇੱਕ ਹੋਰ ਕੋਮੇਟ ਜਹਾਜ਼, ਸਾਊਥ ਅਫਰੀਕਨ ਏਅਰਲਾਈਨਸ ਦੀ ਫਲਾਈਟ ਦੋ ਸੌ ਇੱਕ, ਜੋ ਕਿ ਉਹਨਾਂ ਦੀ ਬਦਲੀਆਂ ਹੋਈਆਂ ਅਪਡੇਟਸ ਨਾਲ ਤਿਆਰ ਕੀਤਾ ਗਿਆ ਸੀ, ਉਸੇ ਇਲਾਕੇ ਵਿੱਚ ਉਸੇ ਤਰ੍ਹਾਂ ਹਾਦਸਾਗ੍ਰਸਤ ਹੋ ਗਿਆ, ਜਿਸ ਵਿੱਚ ਇੱਕੀ ਲੋਕ ਮਾਰੇ ਗਏ। ਹੁਣ ਇਹ ਸਪਸ਼ਟ ਹੋ ਗਿਆ ਸੀ ਕਿ ਇਹ ਕੋਈ ਇਤਫਾਕ ਨਹੀਂ ਸੀ। ਕੋਮੇਟ ਦੇ ਡਿਜ਼ਾਈਨ ਵਿੱਚ ਕੋਈ ਭਿਆਨਕ ਅਤੇ ਲੁਕੀ ਹੋਈ ਖਾਮੀ ਸੀ। ਬ੍ਰਿਟਿਸ਼ ਸਰਕਾਰ ਨੇ ਤੁਰੰਤ ਸਾਰੇ ਕੋਮੇਟ ਜਹਾਜ਼ਾਂ ਦੇ ਉਡਾਨ ਤੇ ਪਾਬੰਦੀ ਲਗਾ ਦਿੱਤੀ ਅਤੇ ਹਵਾਬਾਜ਼ੀ ਦੇ ਇਤਿਹਾਸ ਦੀ ਸਭ ਤੋਂ ਵੱਡੀ ਅਤੇ ਸਭ ਤੋਂ ਮਹੱਤਵਪੂਰਨ ਜਾਂਚ ਸ਼ੁਰੂ ਕਰ ਦਿੱਤੀ। ਦੁਨੀਆ ਦੀਆਂ ਨਜ਼ਰਾਂ ਬ੍ਰਿਟੇਨ ਤੇ ਸੀ। ਕੀ ਉਹ ਇਸ ਰਹੱਸ ਨੂੰ ਸੁਲਝਾ ਸਕੂਗਾ? ਕੀ ਉਹ ਇਸ ਜੈਟ ਯਾਤਰਾ ਦਾ ਭਵਿੱਖ ਖਤਰੇ 'ਚੋਂ ਬਚਾ ਸਕੂਗਾ, ਜਾਂ ਫਿਰ ਇਸ ਜੈਟ ਯਾਤਰਾ ਦਾ ਭਵਿੱਖ ਹੁਣ ਖਤਰੇ 'ਚ ਸੀ? ਪ੍ਰਧਾਨ ਮੰਤਰੀ ਵਿੰਸਟਨ ਚਰਚਿਲ ਨੇ ਖੁਦ ਇਸ ਮਾਮਲੇ ਵਿੱਚ ਦਖਲ ਦਿੱਤਾ ਅਤੇ ਰਾਇਲ ਏਅਰਕ੍ਰਾਫਟ ਐਸਟੈਬਲਿਸ਼ਮੈਂਟ ਆਰ ਏ ਨੂੰ ਇਸ ਦੀ ਜਾਂਚ ਦਾ ਕੰਮ ਸੌਂਪਤਾ। ਜਾਂਚ ਦਾ ਪਹਿਲਾ ਕੰਮ ਮਲਬੇ ਨੂੰ ਲੱਭਣਾ ਸੀ। ਰਾਇਲ ਨੇਵੀ ਨੇ ਇੱਕ ਵਿਸ਼ਾਲ ਖੋਜ ਅਭਿਆਨ ਚਲਾਇਆ ਅਤੇ ਹਜ਼ਾਰਾਂ ਫੁੱਟ ਡੂੰਘੇ ਸਮੁੰਦਰ ਵਿੱਚੋਂ ਬੋਮਿਕ ਫਲਾਈਟ ਸੱਤ ਅੱਠ ਇੱਕ ਦੇ ਮਲਬੇ ਦੇ ਟੁਕੜਿਆਂ ਨੂੰ ਬਾਹਰ ਕੱਢਿਆ। ਜਦੋਂ ਮਲਬਿਆਂ ਨੂੰ ਜੋੜਿਆ ਗਿਆ ਤਾਂ ਜਾਂਚਕਰਤਾਵਾਂ ਨੇ ਦੇਖਿਆ ਕਿ ਜਹਾਜ਼ ਦਾ ਕੈਬਿਨ ਫੇਲ ਸੀ, ਯਾਨੀ ਕਿ ਕੈਬਿਨ ਫੇਲੀਅਰ ਹੋਇਆ ਸੀ, ਯਾਨੀ ਉਹ ਹਵਾ ਵਿੱਚ ਫਟ ਗਿਆ ਸੀ। ਪਰ ਕਿਉਂ? ਇਸ ਦਾ ਜਵਾਬ ਲੱਭਣ ਲਈ ਜਾਂਚਕਰਤਾਵਾਂ ਨੇ ਇੱਕ ਬਹੁਤ ਹੀ ਨਵੀਨਤਾਕਾਰੀ ਪ੍ਰਯੋਗ ਯਾਨੀ ਕਿ ਇਨੋਵੇਟਿਵ ਐਕਸਪੈਰੀਮੈਂਟ ਕੀਤਾ। ਉਹਨਾਂ ਨੇ ਇੱਕ ਪੂਰੇ ਕੋਮੇਟ ਜਹਾਜ਼ ਨੂੰ ਇੱਕ ਵਿਸ਼ਾਲ ਪਾਣੀ ਦੀ ਟੈਂਕੀ ਵਿੱਚ ਡੁਬੋਤਾ। ਇੱਕ ਪੂਰੇ ਜਹਾਜ਼ ਨੂੰ ਪਾਣੀ ਦੀ ਟੈਂਕੀ ਵਿੱਚ ਕਿਉਂ ਡੁਬੋਇਆ ਗਿਆ ਅਤੇ ਇਸ ਨੇ ਉਸ ਰਾਜ਼ ਨੂੰ ਕਿਵੇਂ ਖੋਲ੍ਹਿਆ ਜਿਸ ਨੂੰ ਕੋਈ ਨਹੀਂ ਸੀ ਸਮਝ ਪਾ ਰਿਹਾ? ਪਾਣੀ ਦੀ ਵਰਤੋਂ ਇਸ ਲਈ ਕੀਤੀ ਗਈ ਸੀ ਕਿਉਂਕਿ ਜੇਕਰ ਜਹਾਜ਼ ਫਟਦਾ ਤਾਂ ਪਾਣੀ ਹਵਾ ਨਾਲੋਂ ਘੱਟ ਵਿਨਾਸ਼ਕਾਰੀ ਹੋਵੇਗਾ ਅਤੇ ਜਾਂਚਕਰਤਾਵਾਂ ਸਹੀ ਜਗ੍ਹਾ ਦਾ ਪਤਾ ਲਗਾ ਸਕਣਗੇ। ਇਸ ਟੈਂਕੀ ਦੇ ਅੰਦਰ ਜਹਾਜ਼ ਦੇ ਫਿਊਜ਼ਲਾਜ ਯਾਨੀ ਮੁੱਖ ਢਾਂਚੇ ਵਿੱਚ ਵਾਰ-ਵਾਰ ਪਾਣੀ ਭਰਿਆ ਜਾਂਦਾ ਅਤੇ ਕੱਢਿਆ ਜਾਂਦਾ ਸੀ ਤਾਂ ਜੋ ਉਡਾਨ ਦੌਰਾਨ ਹੋਣ ਵਾਲੇ ਪ੍ਰੈਸ਼ਰ ਦੇ ਉਤਾਰ-ਚੜ੍ਹਾਵ ਯਾਨੀ ਕਿ ਪ੍ਰੈਸ਼ਰਾਈਜੇਸ਼ਨ ਸਰਕਲ ਨੂੰ ਨਕਲ ਕੀਤਾ ਜਾ ਸਕੇ। ਹਰ ਉਡਾਨ ਵਿੱਚ ਜਹਾਜ਼ ਦਾ ਢਾਂਚਾ ਥੋੜ੍ਹਾ ਫੈਲਦਾ ਸੀ ਅਤੇ ਫਿਰ ਸੁੰਗੜਦਾ ਸੀ। ਹਫ਼ਤਿਆਂ ਤੱਕ ਇਹ ਟੈਸਟ ਚੱਲਦਾ ਰਿਹਾ, ਜੋ ਹਜ਼ਾਰਾਂ ਉਡਾਨਾਂ ਦੇ ਬਰਾਬਰ ਸੀ। ਅਤੇ ਫਿਰ ਇੱਕ ਦਿਨ ਉਹੀ ਹੋਇਆ ਜਿਸ ਦਾ ਉਹਨਾਂ ਨੂੰ ਡਰ ਸੀ। ਜਹਾਜ਼ ਦਾ ਢਾਂਚਾ ਫਟ ਗਿਆ।
ਅਤੇ ਫਟਣ ਦੀ ਸ਼ੁਰੂਆਤ ਕਿੱਥੋਂ ਹੋਈ? ਯਾਤਰੀਆਂ ਦੀ ਖਿੜਕੀ ਦੇ ਇੱਕ ਕੋਨੇ ਤੋਂ। ਉਦੋਂ ਜਾਂਚਕਰਤਾਵਾਂ ਨੂੰ ਜਵਾਬ ਮਿਲਿਆ ਕਿ ਕੋਮੇਟ ਦੀਆਂ ਖਿੜਕੀਆਂ ਚੌਰਸ ਯਾਨੀ ਕਿ ਸਕੁਏਅਰ ਸਨ, ਜਿਨ੍ਹਾਂ ਦੇ ਕੋਨੇ ਤਿੱਖੇ ਸੀ, ਜਿਨ੍ਹਾਂ ਦੀ ਸਾਈਡ ਵਾਲੀ ਕੋਰਨਰ ਜਿਹੜੀ ਹੈਗੀ ਆ ਉਹ ਤਿੱਖੀ ਸੀ। ਵਾਰ-ਵਾਰ ਪ੍ਰੈਸ਼ਰ ਪੈਣ ਨਾਲ ਇਹਨਾਂ ਤਿੱਖੇ ਕੋਨਿਆਂ ਤੇ ਬਹੁਤ ਜ਼ਿਆਦਾ ਦਬਾਅ ਯਾਨੀ ਕਿ ਸਟ੍ਰੈਸ ਕੰਸੰਟ੍ਰੇਸ਼ਨ ਪੈਦਾ ਹੋ ਰਹੀ ਸੀ। ਸਮੇਂ ਦੇ ਨਾਲ ਇਸ ਦਬਾਅ ਦਾ ਕਾਰਨ ਧਾਤ ਵਿੱਚ ਛੋਟੀਆਂ-ਛੋਟੀਆਂ ਦਰਾਰਾਂ ਪੈਦਾ ਹੋਣ ਲੱਗ ਗਈਆਂ, ਜਿਨ੍ਹਾਂ ਨੂੰ ਮੈਟਲ ਫਟੀਗ ਕਿਹਾ ਜਾਂਦਾ ਹੈ। ਇਹ ਦਰਾਰਾਂ ਇੰਨੀਆਂ ਛੋਟੀਆਂ ਸੀ ਕਿ ਉਹਨਾਂ ਨੂੰ ਵੇਖਿਆ ਵੀ ਨਹੀਂ ਸੀ ਜਾ ਸਕਦਾ, ਪਰ ਹਰ ਉਡਾਨ ਨਾਲ ਇਹ ਥੋੜ੍ਹੀਆਂ ਵੱਡੀਆਂ ਹੁੰਦੀਆਂ ਗਈਆਂ, ਜਦੋਂ ਤੱਕ ਉਹ ਇੱਕਦਮ ਵਿਨਾਸ਼ਕਾਰੀ ਢੰਗ ਨਾਲ ਫੈਲ ਨਹੀਂ ਗਈਆਂ ਅਤੇ ਪੂਰਾ ਜਹਾਜ਼ ਹਵਾ ਵਿੱਚ ਫਟ ਨਹੀਂ ਗਿਆ। ਖਿੜਕੀਆਂ ਦੇ ਫਰੇਮ ਨੂੰ ਰੈਵਟ ਕਰਨ ਦਾ ਤਰੀਕਾ ਵੀ ਗਲਤ ਸੀ, ਜਿਸ ਨੇ ਇਸ ਸਮੱਸਿਆ ਨੂੰ ਹੋਰ ਵਧਾ ਦਿੱਤਾ। ਇਹ ਇੱਕ ਛੋਟੀ ਜਿਹੀ ਡਿਜ਼ਾਈਨਿੰਗ ਗਲਤੀ ਸੀ, ਪਰ ਇਸ ਦੇ ਨਤੀਜੇ ਬਹੁਤ ਭਿਆਨਕ ਸੀ। ਇਸ ਭਿਆਨਕ ਖੋਜ ਤੋਂ ਬਾਅਦ de Havilland ਕੰਪਨੀ ਦਾ ਸੁਪਨਾ ਚਕਨਾਚੂਰ ਹੋ ਗਿਆ। ਉਹਨਾਂ ਦੀ ਸਾਖ ਨੂੰ ਬਹੁਤ ਨੁਕਸਾਨ ਪਹੁੰਚਿਆ, ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਆਪਣੀ ਗਲਤੀਆਂ ਤੋਂ ਸਿੱਖਿਆ ਅਤੇ ਇੱਕ ਨਵਾਂ ਅਤੇ ਬਿਹਤਰ ਕੋਮਿਕ ਬਣਾਉਣ ਦਾ ਫੈਸਲਾ ਕੀਤਾ। ਉਹਨਾਂ ਨੇ Comet ਚਾਰ ਨੂੰ ਡਿਜ਼ਾਈਨ ਕੀਤਾ, ਜਿਸ ਵਿੱਚ ਸਭ ਤੋਂ ਵੱਡਾ ਬਦਲਾਵ ਇਹ ਸੀ ਕਿ ਹੁਣ ਖਿੜਕੀਆਂ ਚੌਰਸ ਨਹੀਂ ਬਲਕਿ ਗੋਲ ਯਾਨੀ ਕਿ ਓਵਲ ਸ਼ੇਪ ਦੀਆਂ ਸੀ। ਉਹਨਾਂ ਨੇ ਜਹਾਜ਼ ਦੇ ਢਾਂਚੇ ਨੂੰ ਵੀ ਮੋਟੀ ਅਤੇ ਮਜ਼ਬੂਤ ਧਾਤ ਨਾਲ ਬਣਾਇਆ। ਉੱਨੀ ਸੌ ਅਠਵੰਜਾ ਵਿੱਚ Comet ਚਾਰ ਦੇ ਸਫਲਤਾਪੂਰਵਕ ਸੇਵਾ ਸ਼ੁਰੂ ਕਰ ਦਿੱਤੀ ਅਤੇ ਇਹ ਪਹਿਲਾ ਜਹਾਜ਼ ਬਣਿਆ ਜਿਸ ਨੇ ਅੰਟਾਰਕਟਿਕ ਮਹਾਸਾਗਰ ਦੇ ਪਾਰ ਨਿਯਮਤ ਜੈਟ ਸੇਵਾ ਸ਼ੁਰੂ ਕਰ ਦਿੱਤੀ ਅਤੇ ਇਸ ਮਾਮਲੇ ਵਿੱਚ ਉਸਨੇ ਅਮਰੀਕੀ ਬੋਇੰਗ ਸੱਤ ਜ਼ੀਰੋ ਸੱਤ ਨੂੰ ਵੀ ਪਛਾੜ ਦਿੱਤਾ। Comet ਚਾਰ ਇੱਕ ਬਹੁਤ ਹੀ ਸਫਲ ਅਤੇ ਸੁਰੱਖਿਅਤ ਜਹਾਜ਼ ਸਾਬਤ ਹੋਇਆ ਅਤੇ ਕਈ ਸਾਲਾਂ ਤੱਕ ਸੇਵਾ ਕਰਦਾ ਰਿਹਾ, ਪਰ Comet ਦੀ ਅਸਲ ਵਿਰਾਸਤ ਇਸ ਦੀ ਸਫਲਤਾ ਤੋਂ ਵੱਧ ਇਸ ਦੀ ਅਸਫਲਤਾ ਵਿੱਚ ਹੈ। ਇੱਕ ਅਸਫਲ ਜਹਾਜ਼ ਨੇ ਦੁਨੀਆ ਭਰ ਵਿੱਚ ਹਵਾਈ ਯਾਤਰਾ ਨੂੰ ਹਮੇਸ਼ਾ ਲਈ ਸੁਰੱਖਿਅਤ ਕਿਵੇਂ ਬਣਾ ਦਿੱਤਾ? Comet ਦੇ ਹਾਦਸਿਆਂ ਤੋਂ ਮਿਲੇ ਸਬਕ ਨੇ ਹਵਾਬਾਜ਼ੀ ਦੇ ਨਿਯਮਾਂ ਨੂੰ ਹਮੇਸ਼ਾ ਲਈ ਬਦਲ ਦਿੱਤਾ। ਮੈਟਲ ਫਟੀਗ ਦੀ ਸਮਝ ਨੇ ਏਅਰਕ੍ਰਾਫਟ ਡਿਜ਼ਾਈਨ ਵਿੱਚ ਕ੍ਰਾਂਤੀ ਲਿਆ ਦਿੱਤੀ। ਅੱਜ ਤੁਸੀਂ ਕਿਸੇ ਵੀ ਜਹਾਜ਼ ਵਿੱਚ ਸਫ਼ਰ ਕਰੋ, ਤੁਹਾਨੂੰ ਕਦੇ ਵੀ ਚੌਰਸ ਖਿੜਕੀਆਂ ਨਹੀਂ ਮਿਲਣਗੀਆਂ। ਉਹ ਹਮੇਸ਼ਾ ਗੋਲ ਜਾਂ ਗੋਲਾਈ ਵਾਲੀਆਂ ਹੀ ਹੁੰਦੀਆਂ ਨੇ ਅਤੇ ਇਸ Comet ਦੀ ਕੁਰਬਾਨੀ ਦਾ ਸਿੱਧਾ ਨਤੀਜਾ ਹੈ। ਇਸ ਤੋਂ ਇਲਾਵਾ Comet ਹਾਦਸਿਆਂ ਦੀ ਜਾਂਚ ਤੋਂ ਬਾਅਦ ਬਲੈਕ ਬਾਕਸ ਯਾਨੀ ਕਿ ਫਲਾਈਟ ਡਾਟਾ ਰਿਕਾਰਡਰ ਅਤੇ ਕਾਕਪਿਟ ਵਾਇਸ ਰਿਕਾਰਡਰ ਨੂੰ ਵੀ ਹਰ ਵਿਆਪਕ ਯਾਨੀ ਕਿ ਹਰ ਕਮਰਸ਼ੀਅਲ ਜਹਾਜ਼ ਵਿੱਚ ਲਾਜ਼ਮੀ ਕਰ ਦਿੱਤਾ ਗਿਆ, ਤਾਂ ਜੋ ਭਵਿੱਖ ਵਿੱਚ ਹਾਦਸਿਆਂ ਦੇ ਕਾਰਨਾਂ ਦਾ ਪਤਾ ਲਗਾਉਣਾ ਆਸਾਨ ਹੋ ਸਕੇ।
ਅਤੇ ਜਿਵੇਂ ਕਿ ਸ਼ੁਰੂ ਵਿੱਚ ਦੱਸਿਆ ਗਿਆ ਸੀ, Comet ਦਾ ਡਿਜ਼ਾਈਨ ਇੰਨਾ ਮਜ਼ਬੂਤ ਸੀ ਕਿ ਇਸ ਦੇ ਆਧਾਰ ਤੇ ਇੱਕ ਬਹੁਤ ਹੀ ਸਫਲ ਫੌਜੀ ਜਹਾਜ਼ Hawker Siddeley Nimrod ਬਣਾਇਆ ਗਿਆ ਸੀ, ਜੋ ਕਿ ਹਜੇ ਵੀ ਸੇਵਾ ਵਿੱਚ ਯੂਜ਼ ਕੀਤਾ ਜਾਂਦਾ ਹੈ। The Hawker Siddeley Nimrod still serves the British Royal Air Force. ਇਹ ਜਹਾਜ਼ ਸਮੁੰਦਰੀ ਪੈਟਰੋਲ ਅਤੇ ਜਾਸੂਸੀ ਲਈ ਵਰਤਿਆ ਜਾਂਦਾ ਹੈ। ਇਸ ਦੇ ਦਹਾਕਿਆਂ ਤੱਕ ਬ੍ਰਿਟਿਸ਼ ਰਾਇਲ ਏਅਰ ਫੋਰਸ ਦੀ ਸੇਵਾ ਕੀਤੀ, ਜੋ ਕਿ Comet ਦੇ ਮੁੱਲ ਡਿਜ਼ਾਈਨ ਦੀ ਤਾਕਤ ਦਾ ਸਬੂਤ ਹੈ। ਤਾਂ ਦੋਸਤੋ, ਇਹ ਸੀ de Havilland Comet ਦੀ ਕਹਾਣੀ, ਇੱਕ ਕਹਾਣੀ ਜੋ ਸ਼ਾਨ ਅਤੇ ਗਲੈਮਰ ਨਾਲ ਸ਼ੁਰੂ ਹੋਈ, ਇੱਕ ਭਿਆਨਕ ਤਰਾਸਦੀ ਵਿੱਚੋਂ ਲੰਘੀ ਅਤੇ ਅੰਤ ਵਿੱਚ ਹਵਾਬਾਜ਼ੀ ਸੁਰੱਖਿਆ ਲਈ ਇੱਕ ਵਰਦਾਨ ਸਾਬਤ ਹੋਈ। Comet ਨੇ ਇੱਕ ਭਾਰੀ ਗਲਤੀ ਚੁਕਾਈ, ਪਰ ਇਸ ਨੇ ਸਾਨੂੰ ਇੱਕ ਸਬਕ ਵੀ ਸਿਖਾਇਆ। ਉਹਨਾਂ ਦੀ ਬਦੌਲਤ ਅੱਜ ਦੁਨੀਆ ਭਰ ਵਿੱਚ ਹਰ ਰੋਜ਼ ਲੱਖਾਂ ਲੋਕ ਸੁਰੱਖਿਅਤ ਢੰਗ ਨਾਲ ਹਵਾਈ ਯਾਤਰਾ ਕਰਦੇ ਨੇ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਤਰੱਕੀ ਦੀ ਰਾਹ ਹਮੇਸ਼ਾ ਸਿੱਧੀ ਨਹੀਂ ਹੁੰਦੀ। ਕਈ ਵਾਰ ਸਾਨੂੰ ਅੱਗੇ ਵਧਣ ਲਈ ਆਪਣੀਆਂ ਸਭ ਤੋਂ ਵੱਡੀਆਂ ਅਸਫਲਤਾਵਾਂ ਤੋਂ ਵੀ ਸਿੱਖਣਾ ਪੈਂਦਾ ਹੈ। ਤੁਹਾਨੂੰ Comet ਦੀ ਇਹ ਕਹਾਣੀ ਕਿਵੇਂ ਲੱਗੀ? ਕੀ ਤੁਸੀਂ ਜਾਣਦੇ ਸੀ ਕਿ ਜਹਾਜ਼ਾਂ ਦੀਆਂ ਖਿੜਕੀਆਂ ਗੋਲ ਕਿਉਂ ਹੁੰਦੀਆਂ ਨੇ? ਆਪਣੇ ਵਿਚਾਰ ਲਿਖ ਕੇ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਜਾਣਕਾਰੀ ਭਰਪੂਰ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਅਸੀਂ ਭਵਿੱਖ ਵਿੱਚ ਇਹੋ ਜਿਹੀਆਂ ਹੀ ਦਿਲਚਸਪ ਅਤੇ ਜਾਣਕਾਰੀ ਭਰਪੂਰ ਕਹਾਣੀਆਂ ਤੁਹਾਨੂੰ ਸੁਣਾ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸੁਰੱਖਿਅਤ ਰਹੋ, ਰੱਬ ਰਾਖਾ।